ਇਹ ਇੱਕ ਮੁਕਦਮਾ 6 ਜਨਵਰੀ 2025 ਨੂੰ ਥਾਣਾ ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਮੋਦਾਈ ਜਿਹਦਾ ਨਾਂ ਹਰਚਰਨ ਸਿੰਘ ਹੈ ਤੇ ਪੁੱਤਰ ਅਮਰਜੋਤ ਸਿੰਘ ਓਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ ਜਿਹਦਾ ਨਾਂ ਜੀਸਾ ਹਰਜੋਤ ਸਿੰਘ ਉਹ ਗਰੇ ਮੌਜੂਦ ਸੀਗਾ ਪਰ ਬਾਅਦ ਵਿੱਚ ਪੌਣੇ 3 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚਲਾ ਗਿਆ ਸੀ ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀ ਦਾ ਤੇ ਅੰਦਰ ਉਹ ਜਿਨ੍ਹਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ ਸਨਾਰੇ ਹੈਗੇ ਇਹ ਲੇਨ ਫਰੋਦ ਦਾ ਕੰਮ ਕਰਦੇ ਆ ਸੋਨੇ ਦਾ ਮੁੰਦਰੀਆਂ ਦਾ ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ ਉਹ ਸਾਰਾ ਚੋਰੀ ਹੋ ਗਿਆ ਸੀਗਾ ਤੇ ਮੁਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸ ਐਚਓ ਸਾਹਿਬ ਦੀ ਪਾਰਟੀ ਉਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਡਗਵਾਂਡ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗੜੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟ੍ਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅਮਰitsar ਦੇ ਵਿੱਚ ਜਿਹੜੇ ਬੀਪੀਐਲ ਵਾਲੇ ਫਲੈਟ ਬਣੇ ਹੋਏ ਸੀਗੇ ਉਤੋਂ ਰਹਿੰਦਾ ਹੈ ਤੇ ਇਹ ਨਸ਼ਾਈ ਕਰਨ ਦਾ ਆਦੀ ਵੀ ਹੈ ਇਹਦੀ ਉਮਰ ਕਰੀ 21 ਸਾਲ ਦੀ ਹੈਗੀ ਤੇ 20 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟ੍ਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90 ਕਾਣਾ ਉਹ ਲਾਹ ਰੁਪਏ ਦੀ ਵੈਲਿਊਏਸ਼ਨ ਬਣਦੀ ਹੈ ਸਰ ਇਹ ਬਣਦੀ ਹੈ ਜੈਕ ਟਾਈਮ ਤੇ ਸਰ ਪਹੁੰਚਿਆ ਪੋਨੇ 3 ਤੱਕ ਲੱਗਤ ਸਾਢੇ 3 ਦੇ ਵਿੱਚ ਇਸ ਦਰੌਣੀ ਨੇ ਚੋਰੀ ਕੀਤੀ ਹਾਂਜੀ ਜਦੋਂ ਇਹ ਪੂਰਾ ਪਰਿਵਾਰ 2 ਵਜੇ ਚੱਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਤਾਂ ਉਹ ਜਿੰਮ ਗਿਆ ਪੋਨੇ 3 ਤੇ ਇਹ ਜਿਹੜਾ ਮੁੰਡਾ ਹੈ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ 1 2 ਦਰਵਾਜ਼ੇ ਹੋਰ ਖੜਕੜਾਏ ਸੀਗੇ ਆਣ ਵਾਣ ਦੇ ਉਹਨਾਂ ਨੇ ਦਰਵਾਜ਼ਾ ਖੋਲਿਆ ਨਹੀਂ ਇਆ ਇਹਨੂੰ ਪਤਾ ਲੱਗ ਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ ਬਟ ਇਹਨਾਂ ਦਾ ਜਦੋਂ ਉਹਨੇ ਦਰਵਾਜ਼ਾ ਖੜਕੜਾਇਆ ਇਹਨੂੰ ਲੱਗਿਆ ਕਿ ਕੋਈ ਮੌਜੂਦ ਨਹੀਂ ਆਏਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੁੱਦ ਗਿਆ ਤੇ ਇਹਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ ਨੌਜਵਾਨ ਦੀ ਉਮਰ ਕਿੰਨੀ ਹੈ ਇਹ ਕਰੀਬ 21 ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਆ ਇੱਕ ਥਾਣੇ ਸ਼ਾਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ ਤੇ ਹੁਣੇ 10ਵੇਂ 11ਵੇਂ ਮਹੀਨੇ ਦੇ ਵਿੱਚ ਇਹ ਬੇਲ ਚੋਂ ਆਇਆ ਸੀਗਾ ਏ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ ਆਦੀ ਹੈ ਤਾਂ ਇੱਕ ਕੰਮਕਾਰ ਕੁਝ ਕਰਦਾ ਨਹੀਂ ਹੈ ਇਹਦੇ ਜਿਹੜੇ ਮਾਪੇ ਆ ਉਹ ਮਜ਼ਦੂਰੀ ਦਾ ਕੰਮ ਕਰਦੇ ਆ ਇੱਥੇ ਗਰੀਬ ਸੀ ਹੈਗੇ ਤਾਂ ਇਹਨੇ ਬਸੇ ਮੌਕਾ ਲੱਭ ਕੇ ਤੇ ਇਹਨਾਂ ਚੋਰੀ ਕੀਤੀ ਹੈ ਪਹਿਲੇ ਨੂੰ ਪਤਾ ਸੀ ਕਿ ਉੱਥੇ ਇੰਨਾ ਕਿ ਸੋਨਾ ਹੋਏਗਾ ਉਸ ਘਰ ਦੇ ਵਿੱਚ ਜਾਂ ਵੈਸੇ ਚੋਰੀ ਕਰਨਾ ਨਾ ਇਹ ਜਿਵੇਂ ਆਪਾਂ ਕਹਿੰਦੇ ਟ੍ਰਾਇਲ ਐਂਡ ਐਰਰ ਵਾਲਾ ਹੈ ਜਿਹੜਾ ਇਹਦਾ ਮੈਥਡ ਸੀਗਾ ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ ਤੋ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ 3:30 ਦਾ ਗਲੀ ਦੇ ਵਿੱਚ ਵੀ ਜਿਆਦਾ ਮੂਮੈਂਟ ਹੁੰਦੀ ਨਹੀਂ ਬੰਦਿਆਂ ਦੀ ਤੋ ਇਹਨੇ ਬਸ ਉਹ ਮੌਕੇ ਦਾ ਫਾਇਦਾ ਠਾਕੇ ਅੰਦਰ ਬਸ ਕੀ ਕੁਝ ਮਿਲ ਜਾਵੇ ਤੇ ਉਹਨਾਂ ਨੇ ਥੋੜੀ ਗਲਤੀ ਮੁੱਦਈਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਜੀ ਹੋ ਸਕਦਾ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜੀ ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਦੀਨ ਰੱਖਿਆ ਤਾਂ ਇਹਨੂੰ ਉਹ ਮਤਲਬ ਲੱਕ ਸੀਗਾ ਇਹਦਾ ਕਿ ਇੰਨਾ ਜ਼ਿਆਦਾ ਸਮਾਨ ਇਹਨੂੰ ਬਰਾਬਰ ਜਿਹੜੇ ਕੈਮਰਾ ਸੀ ਤਾਂ ਡੀਵੀਆਰ ਵੀ ਲੈ ਕੇ ਚਲ ਗਿਆ ਸੀ ਹਾਂਜੀ ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੇ ਡੀਵੀਆਰ ਵੀ ਲੈ ਕੇ ਚਲਿਆ ਗਿਆ ਸੀ ਤੇ ਤਾਰ ਤੂਰ ਵੀ ਆਨੇ ਛੇੜਛਾੜ ਕੀਤੀ ਵਾਈਫਾਈ ਦੀ ਬਟ ਜਿਹੜੇ ਆਂਗਵਾਣ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜੀ ਜਿਹੀ ਹਿੰਟ ਮਿਲੀ ਕਿ ਉਹ ਜਾ ਮੁੰਡਾ ਹੈਗਾ ਤੇ ਅਸੀਂ ਆਪਣੇ ਸੋਰਸ ਲਾ ਕੇ ਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟ੍ਰੇਸ ਕਰਤਾ ਸਰ 100% ਰਿਕਵਰੀ ਹੋਈ ਹੈ ਪਰ ਜਿਹੜੇ ਗਹਿਣੇ ਮਿਲੇ ਤੁਹਾਨੂੰ ਇਹਨੇ ਕਿੱਥੇ ਗਹਿਣੇ ਪਾਏ ਸੀ ਜਾਂ ਕਿੱਥੇ ਘਰ ਹੀ ਰੱਖੇ ਸੀ ਕਿੱਥੇ ਰੱਖੇ ਸੀ ਜਦੋਂ ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਸਾਡੀ ਟੀਮ ਦਾ ਬੜਾ ਸਵਿਫਟ ਐਕਸ਼ਨ ਸੀਗਾ ਤੇ 20 ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਸਾਨੂੰ ਪਤਾ ਹੈ ਅੱਜਕੱਲ੍ਹ ਛੋਟੇ ਦਿਨ ਹੈਗੇ ਤੇ ਇੰਨੀ ਵੱਡੀ ਜਿਹੜੀ ਇਹਦੇ ਕੋਲ ਉਹ ਸੀਗਾ ਗਹਿਣਾ ਸੀਗਾ ਇਹ एकदम ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਐਨ ਤਾਂ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ ਤਾਂ ਇਹਨੇ ਕੀ ਕੀਤਾ ਇਹ ਆਪਣੇ ਘਰੇ ਜਾ ਕੇ ਬਹਿ ਗਿਆ ਤੇ ਇਹਨਾਂ ਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਝ ਕਰਾਂਗਾ ਇਹਦਾ ਤੇ ਅਗਲੇ ਦਿਨ ਸਵੇਰੇ ਹੀ ਸਾਡੀ ਟੀਮ ਨੇ ਇਹਨੂੰ ਹੱਥ ਪਾਇਆ